Jan Shakti News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਤੁਹਾਨੂੰ ਜੀ ਆਖਦਾ ਹਾਂ ਤੇ ਮੈਂ ਹਾਂ ਮਨਜੀਤ ਸਿੰਘ ਖਹਿਰਾ। ਬਹੁਤ ਹੀ ਅਹਿਮ ਖਬਰ ਦੇ ਨਾਲ ਹਾਜ਼ਰ ਹੋਇਆ ਹਾਂ। ਖਬਰ ਹੈ ਬਰਨਾਲੇ ਸ਼ਹਿਰ ਦੀ, ਬਰਨਾਲੇ ਜ਼ਿਲ੍ਹੇ ਦੇ ਨਾਲ ਸੰਬੰਧਿਤ। ਸੋਨਾਲੀਕਾ ਏਜੰਸੀ ਜੋ ਕਿ ਬਰਨਾਲੇ ਵਿੱਚ ਸਥਿਤ ਹੈ, ਇੱਕ ਟਰੈਕਟਰ ਦਾ ਮਸਲਾ ਗਰਮਾਇਆ ਹੋਇਆ ਹੈ। ਟਰੈਕਟਰ ਮਾਲਕਾਂ ਨੇ ਸੜਕ ਨੂੰ ਬੰਦ ਕਰਕੇ ਧਰਨਾ ਲਾਇਆ। ਸਾਡੇ ਪੱਤਰਕਾਰ ਗੁਰਸੇਵਕ ਸੋਹੀ ਦੀ ਟਰੈਕਟਰ ਮਾਲਕ ਦੇ ਨਾਲ ਵੀ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਅਸੀਂ ਏਜੰਸੀ ਦੇ ਮਾਲਕ ਨਾਲ ਵੀ ਰਾਬਤਾ ਕੀਤਾ ਤੇ ਏਜੰਸੀ ਦੇ ਮਾਲਕ ਨਾਲ ਵੀ ਗੱਲਬਾਤ ਹੋਈ। ਦੋਨਾਂ ਤਰ੍ਹਾਂ ਦੀ ਗੱਲਬਾਤ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ। ਆਓ ਸੁਣਦੇ ਹਾਂ ਕੀ ਹਨ ਮਸਲਾ ਤੇ ਕੀ ਹਨ ਏਜੰਸੀ ਮਾਲਕਾਂ ਦੇ ਜਵਾਬ।
ਬਾਈ ਜੀ, ਕੀ ਨਾਮ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ, ਕਿਹੜਾ ਪਿੰਡ?
ਪਿੰਡ ਵਧਾਤੇ ਹੈ ਜੀ।
ਵਧਾਤੇ ਤੋਂ ਅੱਜ ਤੁਸੀਂ ਬਰਨਾਲਾ ਧਨੌਲਾ ਰੋਡ ਰੋਕਿਆ ਹੈਗਾ, ਇੱਥੇ ਜਾਮ ਲਾਇਆ ਹੈਗਾ।
ਹਾਂਜੀ।
ਇਹ ਕੀ ਕਾਰਨ ਹੈ ਬਾਈ ਜੀ?
ਕਾਰਨ ਬਾਈ ਜੀ ਇਹ ਹੈਗਾ, ਅਸੀਂ 2023 ਦੇ ਲਾਸਟ ਦੇ ਵਿੱਚ ਇਹਨਾਂ ਤੋਂ ਨਾ ਇਹ ਟਰੈਕਟਰ ਲੈਤਾ ਸੀਗਾ।
ਕਿਹੜਾ ਟਰੈਕਟਰ ਲੈਤਾ ਸੀ, ਕਿਹਤੋਂ ਲੈਤਾ ਸੀ?
ਸੋਨਾਲੀਕਾ 60 ਜੀ। ਇਹ ਲੈਤਾ ਸੀ ਆਪਾਂ ਕਰਮਜੀਤ ਸਿੰਘ ਤੋਂ। ਇਹਨਾਂ ਦਾ ਜਿਹੜਾ ਜੋ ਇਹਨਾਂ ਦਾ ਮਾਲਕ ਆ ਏਜੰਸੀ ਦਾ, ਬਰਨਾਲਾ ਏਜੰਸੀ ਦਾ, ਸੋਨਾਲੀਕਾ ਦਾ ਕਰਮਜੀਤ ਸਿੰਘ ਹੈਗਾ ਇਹਦਾ ਮਾਲਕ।
ਕਰਮਜੀਤ ਤੋਂ ਲੈਤਾ ਸੀ ਜਾਂ ਏਜੰਸੀ ਤੋਂ ਲੈਤਾ ਸੀ? ਜਿਹੜਾ ਮਤਲਬ ਕਿ ਮੈਨੇਜਰ ਜੀ।
ਹਾਂਜੀ। ਇਹਦੇ ਨਾਲ ਉਦੋਂ ਜਦੋਂ ਅਸੀਂ ਟਰੈਕਟਰ ਲੈਤਾ, ਉਦੋਂ ਇਹ ਗਰੰਟੀਆਂ ਦਿੰਦੇ ਦਿੰਦੇ ਆ 5-5 ਸਾਲ ਦੀਆਂ। ਉਦੋਂ ਬਾਅਦ ਇਹ ਟਰੈਕਟਰ ਦੇ ਨੇ ਕਰੈਂਕ ਭੰਨਤੀ, ਕਰੈਂਕ ਭੰਨਤੀ, ਅਸੀਂ ਟਰੈਕਟਰ ਇਹਨਾਂ ਕੋਲੇ ਛੱਡ ਗਏ। ਇਹਨਾਂ ਨੇ ਕੀ ਕਰਿਆ ਬਾਅਦ ਚ ਰੱਬ ਜਾਣੇ ਉਹਦੇ ਕਰੈਂਕ ਪਾਈ ਕੀ ਕੀਤਾ, ਟਰੈਕਟਰ ਸਾਨੂੰ ਲੋਡ ਕਰਕੇ ਦੇਤਾ। ਠੀਕ ਆ, ਉਸ ਟਾਈਮ ਤੋਂ ਬਾਅਦ ਟਰੈਕਟਰ ਨੇ ਕਰਾਉਣ ਭੰਨਣੇ ਸ਼ੁਰੂ ਕਰਤੇ। ਅੱਜ ਤੱਕ ਟਰੈਕਟਰ ਨੇ ਐ ਮੰਨੋ ਵੀ ਸੱਤਵਾਂ ਕਰਾਉਣ ਭੰਨਤਾ। ਹੁਣ ਇਹ ਦੋ ਤਿੰਨ ਵਾਰ ਤਾਂ ਅਸੀਂ ਬਾਹਰੋਂ ਲੋਡ ਕਰਵਾ ਲਿਆ। ਹੁਣ ਇਹ ਜਵਾਬ ਦੇਈ ਜਾਂਦੇ, ਕਹਿੰਦੇ ਅਸੀਂ ਨਹੀਂ ਕਰਕੇ ਦਿੰਦੇ। ਜਦੋਂ ਇਹਨਾਂ ਦਾ ਟਰੈਕਟਰ ਇਹਨਾਂ ਨੂੰ ਪਹਿਲਾਂ ਹੀ ਪਤਾ ਹੈਗਾ ਵੀ ਸਾਡਾ ਟਰੈਕਟਰ ਜਦੋਂ ਵੀ ਨਹੀਂ ਇਹ ਕਿਸੇ ਵੀ ਕੰਮ 'ਚ ਲੋਟ ਆਉਂਦਾ, ਅਸੀਂ ਕਿਉਂ ਇਹ ਟਰੈਕਟਰ ਵੇਚਦੇ ਆ ਇੰਨੇ ਮਹਿੰਗੇ? ਫਿਰ ਜਦੋਂ ਇੰਨੇ ਇੰਨੇ ਮਹਿੰਗੇ ਵੇਚਦੇ ਆ, ਫਿਰ ਸਾਨੂੰ ਉਹ ਕੰਮ ਫੁੱਲ ਦੇਣ ਟਰੈਕਟਰ। ਹੁਣ ਇਹ ਨੇਤਰੋ ਜਿਹੜਾ ਖਾਲੀ ਰੋਡ ਤੇ ਜਾਂਦੇ ਨੇ ਵੀ ਪਹਿਲਾਂ ਕਰੈਂਕ ਭੰਨਤੀ, ਹੁਣ ਖਾਲੀ ਜਾਂਦੇ ਨੇ ਕਰਾਉਣ ਭੰਨਤਾ। ਕੋਈ ਜ਼ੋਰ ਵੀ ਨਹੀਂ ਲਵਾਇਆ ਟਰੈਕਟਰ ਦਾ ਐਡਾ।
ਕੀ ਕਾਰਨ ਹੈ ਬਾਈ ਜੀ ਫਿਰ ਇਹ ਇਹਨਾਂ ਨੇ ਕਿਉਂ ਨਹੀਂ ਸੁਣੀ?
ਕਾਰਨ ਤਾਂ ਬਾਈ ਜੀ ਇਹ ਹੈਗਾ, ਕਿਉਂਕਿ ਇਹ ਜਿਹੜਾ ਸਮਾਨ ਆ ਉਹ ਤਾਂ ਬਾਹਰ ਬੂਰ ਹੀ ਵੇਚ ਦਿੰਦੇ ਆ, ਕੋਈ ਓਰੀਜਨਲ ਚੀਜ਼ ਤਾਂ ਪਾਉਂਦੇ ਹੀ ਨਹੀਂ। ਇਹਨਾਂ ਦੀ ਕੰਪਨੀ ਤੱਕ ਵੀ ਮੈਂ ਕਿਹਾ, ਫੋਨ ਵੀ ਕੰਪਨੀ ਤੱਕ ਲਾਏ ਵੀ ਸਮਾਨ ਆ ਜਿਹੜਾ ਓਰੀਜਨਲ ਇਹ ਬਾਹਰ ਵੇਚ ਦਿੰਦੇ ਆ ਕਿ ਸਮਾਨ ਮੁੜ ਕੇ ਬਾਹਰੋਂ ਲਿਆ ਕੇ ਪਾ ਦਿੰਦੇ ਆ ਦੇਸੀ ਸਮਾਨ।
ਕੰਪਨੀ ਨੇ ਕੀ ਕਿਹਾ?
ਕੰਪਨੀ ਨੇ ਤਾਂ ਬ੍ਰੇਕਾਂ ਕਰਵਾਤੀਆਂ ਟਰੈਕਟਰ ਦੀਆਂ। ਆ ਤੁਹਾਨੂੰ ਅੱਜ ਹੀ ਚਲਾ ਕੇ ਦਿਖਾ ਦਿੰਦੇ ਆ ਬ੍ਰੇਕਾਂ ਦਾ ਕੀ ਹਾਲ ਹੈਗਾ। ਹਜੇ ਪਹਿਲਾ ਗੇੜਾ ਹੀ ਐ ਮੰਨੋ ਵੀ ਭਦੌੜ ਤੋਂ ਲੈ ਕੇ ਤੇ ਕਹਾਵਤਾਂ ਤੱਕ ਹੀ ਟਰੈਕਟਰ ਲੈ ਕੇ ਗਿਆ, ਬ੍ਰੇਕਾਂ ਦਾ ਦੇਖ ਲਓ ਕੀ ਹਾਲ ਹੋਇਆ ਪਿਆ। ਨਾਲ ਕਰਾਉਣ ਵੀ ਭੰਨਤਾ। ਹਜੇ ਪਹਿਲੇ ਇਹਨਾਂ ਤੋਂ ਕਰਾ ਕੇ ਕਰਾਉਣ ਜਦੋਂ ਕਰਾਇਆ, ਉਸ ਤੋਂ ਬਾਅਦ ਪਹਿਲੇ ਹੀ ਵਾਰੀ ਲੈ ਕੇ ਗਏ ਆ ਟਰੈਕਟਰ ਨੂੰ।
ਹੁਣ ਕੀ ਕਹਿੰਦੇ, ਹੁਣ ਗੱਲ ਕਰੀ ਤੁਸੀਂ ਇਹਨਾਂ
ਹੁਣ ਕੋਈ ਗੱਲ ਕਰੀ ਸੀ ਜੀ, ਇਹਨਾਂ ਕੋਲੇ ਆਏ, ਇਸ ਤਾਂ ਪਿਆਰ ਨਾਲ ਹੀ ਇਹਨਾਂ ਨੂੰ ਕਿਹਾ ਵੀ ਸਾਡਾ ਕੰਮ ਕਰ ਦਿਓ ਭਾਈ, ਤੁਸੀਂ ਦੇਖੋ ਜੋ ਤੁਹਾਨੂੰ।
ਕੀ ਨਾਮ ਹੈ?
ਕਰਮਜੀਤ ਸਿੰਘ ਨਾਮ ਜੀ।
ਸੋਨਾਲੀਕਾ ਦੇ ਵਿੱਚ ਤੁਹਾਡਾ ਕੀ ਇੱਥੇ ਮੈਨੇਜਰ ਕੰਮ ਕਰਦੇ?
ਨਹੀਂ, ਓਨਰ ਆ ਜੀ।
ਹੋ ਇੱਥੇ ਵਧਾਤਿਆਂ ਤੋਂ ਇੱਕ ਤੁਹਾਡੀ ਏਜੰਸੀ ਦੇ ਮੂਹਰੇ ਜਿਹੜਾ ਧਰਨਾ ਲਾਇਆ ਗਿਆ ਮੌਜੂਦਾ ਸਰਪੰਚ ਨੇ, ਕੀ ਕਾਰਨ ਹੈ ਜੀ ਇੱਥੇ?
ਹਾਂਜੀ। ਅੱਛਾ। ਹਾਂਜੀ। ਕਾਰਨ ਤਾਂ ਇਹ ਆ ਜੀ, ਜਿਹੜਾ ਟਰੈਕਟਰ ਆ ਇਹ ਵਾਰੰਟੀ ਲੰਘ ਚੁੱਕਿਆ ਜੀ। ਵਾਰੰਟੀ ਲੰਘੀ ਨੂੰ ਵੀ 15-20 ਦਿਨ ਹੋ ਗਏ ਜੀ।
ਜੀ।
ਹੁਣ ਕੰਪਨੀ ਮਤਲਬ ਆਪਦੀ ਪਾਲਿਸੀ ਮੁਤਾਬਕ ਹੀ ਵਾਰੰਟੀ ਦਿੰਦੀ ਹੈ ਜੀ। ਪਾਲਿਸੀ ਤੋਂ ਬਾਹਰ ਜਾ ਕੇ ਤਾਂ ਕੰਪਨੀ ਵਾਰੰਟੀ ਦੇ ਨਹੀਂ ਸਕਦੀ।
ਜੀ, ਇਸ ਤੋਂ ਪਹਿਲਾਂ ਵੀ ਤਕਰੀਬਨ 7 ਵਾਰੀ ਉਹ ਬੰਦੇ ਆ ਕੇ ਇੱਥੋਂ ਬਾਗੇ, ਪਹਿਲਾਂ ਵੀ ਠੀਕ ਕਰਾਇਆ, ਸ਼ੁਰੂ ਤੋਂ ਹੀ ਇਹ ਪ੍ਰੋਬਲਮ ਆਉਣੀ
ਨਹੀਂ, 7 ਵਾਰੀ ਤਾਂ ਨਹੀਂ ਹੋਈ ਜੀ, ਦੋ ਕੁ ਵਾਰੀ ਪ੍ਰੋਬਲਮ ਆਈ ਹੈ ਜੀ।
ਸ਼ੁਰੂ ਤੋਂ ਪ੍ਰੋਬਲਮ ਆਈ ਵੀ?
ਨਹੀਂ, ਦੋ ਵਾਰੀ ਬੱਚਾ ਆਈ ਹੈ ਜੀ। ਟਰੈਕਟਰ ਚੱਲਦੇ ਆ ਇਹ ਬਹੁਤ ਜ਼ਿਆਦਾ ਓਵਰਲੋਡ ਤੇ।
ਜੀ।
ਤੇ ਆਪਾਂ ਜੋ ਵੀ ਹੈਗਾ, ਜਿਵੇਂ ਵੀ ਹੈਗਾ ਤਾਂ ਸਾਰਾ ਕੰਮ ਕਰਾ ਕੇ ਦਿੱਤਾ।
ਪਹਿਲਾਂ ਜਦੋਂ ਪ੍ਰੋਬਲਮ ਆਈ ਹੈ ਉਦੋਂ ਵੀ ਠੀਕ ਕਰਾ ਤਾ ਸੀਗਾ?
ਹਾਂ ਜੀ, ਬਿਲਕੁਲ ਠੀਕ ਕਰਕੇ ਦਿੱਤਾ ਜੀ।
ਇੱਕ ਵਾਰੀ ਉਹ ਕਹਿੰਦੇ ਵੀ ਠੀਕ ਕਰਾਇਆ।
ਨਹੀਂ ਤਾਂ ਆਪਾਂ ਤਕਰੀਬਨ
ਅਸੀਂ ਕਹਿੰਦੇ ਇਹਨਾਂ ਨੇ ਜਵਾਬ ਦਿੱਤਾ ਸੀ, ਅਸੀਂ ਬਾਹਰੋਂ ਕਰਾਇਆ।
ਨਹੀਂ ਨਹੀਂ, ਇਹ ਤਾਂ ਹੋ ਨਹੀਂ ਸਕਦਾ। ਆਪਾਂ ਕਰਾਇਆ ਜੀ, ਜਦੋਂ ਵੀ ਟਰੈਕਟਰ ਆਪਣਾ ਡੀਲਰਸ਼ਿਪ ਤੇ ਆਇਆ ਆਪਾਂ ਵਾਰੰਟੀ 'ਚ ਕਰਕੇ ਦਿੰਦੇ ਹਾਂ ਜੀ। ਹੁਣ ਆਹ ਸਾਹਮਣੇ ਤੁਹਾਡੇ ਦੋ ਟਰੈਕਟਰ ਲੱਗੇ ਹੋਏ ਆ ਜੀ, ਵਾਰੰਟੀ 'ਚ ਉਹਨਾਂ ਦਾ ਕੰਮ ਹੋਈ ਜਾਂਦਾ, ਜਿਹੜਾ ਕੋਈ ਸਮਾਨ ਚੇਂਜ ਹੋਣ ਵਾਲਾ ਹੋਈ ਜਾਂਦਾ ਜੀ।
ਨਹੀਂ, ਉਹਨਾਂ ਦੀ ਗੱਲ ਵੱਖ ਹੈ ਜੀ, ਜਿਹੜੇ ਬੰਦੇ ਐਸ ਧਰਨਾ ਲਈ ਤੇ ਆਪਾਂ ਗੱਲ ਉਹਨਾਂ ਦੀ ਕਰਦੇ ਵੀ ਜਿਹੜੇ ਉਹ ਬੰਦੇ ਨੇ ਉਹ ਕਹਿੰਦੇ ਵੀ ਪਹਿਲਾਂ ਜਦੋਂ ਅਸੀਂ ਆਏ ਇੱਕ ਵਾਰੀ ਅਸੀਂ ਬਾਹਰੋਂ ਕਰਾਇਆ, ਇਹਨਾਂ ਦੇ ਕਹਿਣ ਮੁਤਾਬਕ ਵੀ ਅਸੀਂ ਬਾਹਰੋਂ ਕਰਾਇਆ, ਤੇ ਉਸ ਤੋਂ ਪਹਿਲਾਂ ਜਦੋਂ ਗਾਰੰਟੀ ਹੈਗੀ ਸੀ, ਗਾਰੰਟੀ ਦੇ ਵਿੱਚ ਹੀ ਮਤਲਬ ਕਿ ਟਰੈਕਟਰ ਦੇ ਵਿੱਚ ਇੰਨੀ ਪ੍ਰੋਬਲਮ ਆਈ ਵੀ ਅਸੀਂ ਬਹੁਤ ਜ਼ਿਆਦਾ ਤੰਗ ਹੋਏ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਟਰੈਕਟਰ ਵਾਰੰਟੀ ਹੁੰਦੀ ਆ ਟਰੈਕਟਰ ਦੀ, ਪ੍ਰੋਪਰ ਦੱਸ ਕੇ ਦਿੰਦੇ ਆ ਵੀ ਆਹ ਵਾਰੰਟੀ ਆ ਪਾਰਟ ਦੀ, ਇਹਦੀ ਚੇਂਜ ਕਰਕੇ ਠੀਕ ਕਰਾਂਗੇ। ਪਹਿਲਾਂ ਦੇਣ ਤੋਂ ਹੀ ਸਾਈਨ ਕਰਾਉਣਾ, ਆਪਾਂ ਦੱਸਦੇ ਆ ਸਾਰੀ ਚੀਜ਼ ਕੰਪਨੀ।
ਜਦੋਂ ਸ਼ੁਰੂ ਜਦੋਂ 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 ਸ਼ੁਰੂ ਤੋਂ ਹੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਏ ਤਾਂ ਫਿਰ ਆਪਾਂ ਪ੍ਰੋਪਰ ਕਿਉਂ ਨਹੀਂ ਉਹ ਚੀਜ਼ ਨੂੰ ਕਰਦੇ ਹੈਗੇ ਵੀ ਯਾਰ ਮੁੜ ਕੇ ਕੋਈ ਪ੍ਰੋਬਲਮ ਹੀ ਨਾ ਆਵੇ?
ਨਹੀਂ, ਪ੍ਰੋਪਰ ਸਾਰਾ ਕੁਝ ਆਪਾਂ ਜਿਵੇਂ ਜਿਹੜਾ ਚੀਜ਼ ਆਉਂਦੀ ਆ ਨਾਲ ਦੀ ਓਰੀਜਨਲ ਪਾ ਕੇ ਦਿੰਦੇ ਆ ਜਿਹੜੀ ਹੁੰਦੀ ਹੈ ਜੀ।
ਫਿਰ ਇਹੋ ਜਿਹਾ ਕਾਰਨ ਕੀ ਹੋ ਗਿਆ ਜਿਹੜਾ ਇਹਨਾਂ ਵੀ ਇਕੱਲਿਆਂ ਨੂੰ ਪ੍ਰੋਬਲਮ ਆ ਰਹੀ ਹੈ ਟਰੈਕਟਰ ਦੀ, ਵਾਰੀ ਵਾਰੀ ਤੁਹਾਡੇ ਕੋਲ ਆਉਂਦੇ ਆ? ਇੱਕ ਵਾਰੀ ਪਹਿਲਾਂ ਵੀ 2021-22 ਦੇ ਵਿੱਚ ਇਹਨਾਂ ਨੇ ਧਰਨਾ ਲਾਇਆ ਸੀਗਾ ਤਾਂ ਉਦੋਂ ਵੀ।
ਦੇਖੋ, ਫਿਰ ਉਸ ਤੋਂ ਬਾਅਦ ਚ ਆਪਾਂ ਤੋਂ ਫਿਰ ਦੋ ਤਿੰਨ ਟਰੈਕਟਰ ਨਵੇਂ ਲੈ ਗਏ ਜੀ।
ਤੇ ਫਿਰ ਇਸ ਟਰੈਕਟਰ 'ਚ ਜਦੋਂ ਲੈ ਕੇ ਜਾਂਦੇ ਆ ਫਿਰ ਇੱਕ ਇੱਕ ਟਰੈਕਟਰ ਤੇ ਨੂੰ ਹੀ ਕਿਉਂ ਤੰਗ ਕਰ ਰਹੇ ਆ?
ਉਸ ਤੋਂ ਬਾਅਦ ਚ 2021 ਤੋਂ ਬਾਅਦ ਨਾ ਕੋਈ ਚਾਰ ਟਰੈਕਟਰ ਚਲੇ ਗਏ ਜੀ ਬਾਅਦ ਚ।
ਜਿਹੜੇ ਟਰੈਕਟਰ ਉਹ ਬਾਗੇ ਉਹਨਾਂ 'ਚ ਤਾਂ ਇਹਨਾਂ ਨੇ ਕੋਈ ਕਹੀ ਗੱਲ ਕਹੀ ਨਹੀਂ, ਪ੍ਰੋਬਲਮ ਤਾਂ ਇਸ ਟਰੈਕਟਰ ਦੀ ਕਹਿ ਰਹੇ ਨੇ ਨਾ ਵੀ ਇਸੇ ਨੂੰ ਵੀ।
ਨਹੀਂ, ਇਸ ਟਰੈਕਟਰ ਦੀ ਹੁਣ ਦੇਖੋ ਜੀ, ਕੋਈ ਟਰੈਕਟਰ ਚ ਲੋਕ ਵੀ ਜ਼ਿਆਦਾ ਓਵਰਲੋਡ ਚੱਲਦੇ ਆ, ਪ੍ਰੋਬਲਮ ਤਾਂ ਆਉਂਦੀ ਹੈ ਜੀ। ਪ੍ਰੋਬਲਮ ਆਪਾਂ ਵਾਰੰਟੀ ਠੀਕ ਕਰਦੇ ਜੀ, ਕੰਪਨੀ ਕਰਦੇ ਸਾਰ ਜਿਹੜੀ ਚੀਜ਼ ਆਪਾਂ ਪੈਂਦੀ ਆ ਨਵੀਂ ਪਾਉਂਦੇ ਆ ਉਹਦੇ ਜੀ।
ਫਿਰ ਤੁਸੀਂ ਕਹੇ
ਹੁਣ ਜਦੋਂ ਵਾਰੰਟੀ ਲੰਘ ਗਈ ਜੀ ਫਿਰ ਉਹ।
ਹੁਣ ਤੁਸੀਂ ਕੀ ਕਰੋਗੇ, ਕੀ ਹੁਣ ਉਹਨਾਂ ਦਾ ਕੋਈ ਹੱਲ ਕਰੋਗੇ ਜਾਂ ਮਤਲਬ ਕਿ ਉਹਨਾਂ ਨੂੰ ਜਵਾਬ?
ਦੇਖੋ ਜੀ, ਹੱਲ ਤਾਂ ਕੰਪਨੀ ਨਾਲ ਅਸੀਂ ਗੱਲਬਾਤ ਕਰ ਲਾਂਗੇ, ਉੱਪਰ ਕੀ ਗੱਲਬਾਤ ਆ, ਗੱਲਬਾਤ ਕਰਕੇ ਜੇ ਕੋਈ ਹੁੰਦਾ ਹੈ ਕਿ ਹਿਸਾਬ ਤਾਂ ਕਰਾ ਲਾਂਗੇ, ਨਹੀਂ ਹੁੰਦਾ ਤਾਂ ਆਪਣਾ ਹੋਊਗਾ ਜੀ। ਇੱਕ ਵਾਰੀ ਤਾਂ ਉਹਦੀ ਵਾਰੰਟੀ ਲੰਘੀ ਨੂੰ 15 ਟੱਪ ਚੁੱਕਿਆ ਜੀ।
ਇੱਕ ਵਾਰੀ ਉਹਦਾ ਐਕਸੀਡੈਂਟ ਹੋਇਆ, ਬੀਮਾ ਤੁਸੀਂ ਕਰਾਇਆ, ਬੀਮਾ ਤੁਸੀਂ ਆਪ ਕੰਪਨੀ ਵੱਲੋਂ ਕਰਾ ਕੇ ਦਿੱਤਾ, ਪਰ ਉਹਦਾ ਕਲੇਮ ਨਹੀਂ ਦਿੱਤਾ ਤੁਸੀਂ।
ਕਿਵੇਂ ਜੀ?
ਟਰੈਕਟਰ ਦਾ ਐਕਸੀਡੈਂਟ ਹੋਇਆ,
ਉਹ ਤਾਂ ਜੀ ਕੰਪਨੀ ਉਹ ਬੀਮਾ ਹੀ ਤਾਂ ਅਸੀਂ ਥੋੜ੍ਹੀ ਕਰਨਾ ਜੀ, ਉਹ ਕੰਪਨੀ ਬੀਮਾ ਬਾਹਰੋਂ।
ਬੀਮਾ ਤਾਂ ਤੁਸੀਂ ਆਪ ਕਰਕੇ ਦਿੰਦੇ ਹੋ ਨਾ, ਇੱਥੋਂ ਕਰਾ ਕੇ ਕਲੀਅਰ ਕਰਕੇ ਦਿੰਦੇ ਹੋ ਨਾ।
ਨਹੀਂ ਅਸੀਂ ਨਹੀਂ ਨਹੀਂ ਨਹੀਂ, ਕੰਪਨੀ ਜਿਹੜੇ ਬੀਮਾ ਗਾ ਉਹ ਕੰਪਨੀਆਂ ਕਰਦੇ ਆ ਜੀ ਬੀਮਾ।
ਨਹੀਂ ਜੀ ਵੀਰ ਜੀ, ਤੁਸੀਂ ਹੁਣ ਮੈਨੂੰ ਕੀ ਪਤਾ ਹੈ ਵੀ ਤੁਸੀਂ ਕਿਹਤੋਂ ਕਰਾ ਕੇ ਦਿੰਦੇ ਹੋ, ਕਿਹੜੀ ਕੰਪਨੀ ਹੈ। ਮੈਂ ਤਾਂ ਤੁਹਾਡੇ ਕੋਲ ਹੀ ਆਊਂਗਾ, ਤੁਸੀਂ ਉਹਨੂੰ ਰਾਹ ਪਾਉਂਗੇ, ਪਰ ਤੁਸੀਂ ਤਾਂ ਜਵਾਬ ਦਿੱਤਾ ਉਹਨਾਂ ਨੂੰ।
ਨਹੀਂ, ਹੁਣ ਜੋ ਸਾਰਾ ਕੁਛ ਆ ਜੀ ਉਹ ਐਗਰੀਕਲਚਰ ਚੱਲੂਗਾ ਫਿਰ ਹੀ ਉਹ ਚੱਲਦਾ, ਕਮਰਸ਼ੀਅਲ ਚ ਆ ਜੀ।
ਬੀਮਾ ਤਾਂ ਐਗਰੀਕਲਚਰ 'ਤੇ ਹੀ ਹੋਣਾ ਜੀ, ਕਮਰਸ਼ੀਅਲ ਥੋੜ੍ਹੀ ਬੀਮਾ ਹੋਣਾ ਜੀ ਕਿਸੇ ਦਾ।
ਐਕਸੀਡੈਂਟ ਤਾਂ ਰੋਡ ਤੇ ਹੁੰਦਾ ਹੈ, ਜ਼ਮੀਨ ਥੋੜੀ ਹੁੰਦਾ ਹੈ।
ਨਹੀਂ ਨਹੀਂ, ਜਿਹੜਾ ਰੋਡ ਤੇ ਹੁੰਦਾ ਜੀ, ਉਹ ਕੰਪਨੀਆਂ ਦੇਖਦੇ ਆ, ਉਹ ਵੀ ਆ ਕੇ ਮੈਨੇਜਰ ਆਉਂਦੇ ਜੀ, ਸਰਵੇ ਹੁੰਦੇ, ਸਰਵੇਅਰ ਆਉਂਦਾ, ਸਾਰਾ ਕੁਝ ਦੇਖਦਾ ਉਹ ਵੀ ਉਹਦਾ ਜਿਹੜਾ ਐਕਸੀਡੈਂਟ ਆ ਕਿਵੇਂ ਹੋਇਆ ਜੀ, ਉਹ ਕਮਰਸ਼ੀਅਲ 'ਚ ਹੋਇਆ, ਕਾਹ 'ਚ ਹੋਇਆ ਜੀ, ਭਾਰ ਢੋਣ ਤੇ ਹੋਇਆ, ਕਾਹ ਤੇ ਹੋਇਆ ਜੀ।
ਉਹਦਾ ਫਿਰ ਚੈੱਕਅਪ ਕਰਾਇਆ ਸੀ ਤੁਸੀਂ?
ਐਗਰੀਕਲਚਰ ਸਾਰਾ ਕੁਝ ਹੁੰਦਾ ਜੀ ਪ੍ਰੋਪਰ।
ਨਹੀਂ, ਉਹ ਕੰਪਨੀ ਨੇ ਚੈੱਕ ਕੀਤਾ ਸੀਗਾ?
ਜਿਹਦਾ ਅੱਗੇ ਮਿਲਦੇ ਆ, ਜਿਹੜਾ ਕੋਈ ਬੀਮਾ ਮਿਲਣ ਵਾਲਾ ਹੁੰਦਾ ਜੀ, ਸਾਰਾ ਕੁਝ ਹੁੰਦਾ ਜੀ।
ਨਹੀਂ ਨਹੀਂ, ਤੁਸੀਂ ਦੱਸੋ, ਇਹ ਇਹਨਾਂ ਦਾ ਚੈੱਕ ਕੀਤਾ ਸੀਗਾ?
ਜੇ ਕੋਈ ਆਊ ਸ਼ੋਰੂਮ ਤੇ ਸਭ ਕੁਝ ਹੋਊਗਾ ਜੀ।
ਇਹ ਤਾਂ ਕਹਿੰਦੇ ਸ਼ਾਇਦ ਸੀ ਤਾਂ ਜਵਾਬ ਦਿੱਤਾ।
ਨਹੀਂ ਨਹੀਂ, ਹੋ ਹੀ ਸਕਦਾ ਜੀ, ਉਹ ਤਾਂ ਸਭ ਕੁਝ ਹੀ ਕਹੂਗਾ ਜੀ ਅਗਲਾ।
ਚਲੋ ਆਪਾਂ ਮੂੰਹ ਤੇ ਬਹਿ ਕੇ ਗੱਲ ਕਰਦੇ ਹਾਂ ਉਹਨਾਂ ਨਾਲ।
ਆ ਕਰ ਲਓ ਜੀ, ਤੁਸੀਂ ਕਰ ਲਓ।